ਹੱਥ 'ਚ ਕਿਤਾਬਾਂ ਫੜ ਕੇ ਅੱਜ ਪੰਜਾਬ ਦੀ ਜਨਤਾ ਉਸ ਲੋਕਤੰਤਰ ਦੇ ਰਾਜ ਦੇ ਉਸ ਸਾਮਰਾਜ ਨੂੰ ਭੁਗਤ ਰਹੀ ਆ। ਕਿਸੇ ਮੁੱਦੇ, ਹਰ ਇੱਕ ਮੁੱਦੇ ਤੇ ਜਿਹੜੀ ਪੰਜਾਬ ਸਰਕਾਰ ਫੇਲ ਹੋ ਰਹੀ। ਔਰ ਕੱਲ ਦਾ ਜਿਹੜਾ ਧੱਕਾ ਬਗੈਰ ਇਲੈਕਸ਼ਨ ਕਰਾਏ, ਔਰ ਇਹ ਮੇਰੇ ਸਾਹ ਪਹਿਲੀ ਇਲੈਕਸ਼ਨ। ਬਿੱਲਾ ਜੀ ਇੱਕ ਮਿੰਟ ਗੱਲ ਕਰਦੇ, ਬਿੱਲਾ ਜੀ ਇੱਕ ਮਿੰਟ ਸਿਰਫ। ਪੂਰਾ ਪੰਜਾਬ ਨਹੀਂ, ਅੰਮ੍ਰਿਤਸਰ ਨਹੀਂ, ਪੂਰੀ ਦੁਨੀਆ ਦੇਖ ਰਹੀ ਅੱਜ ਜੋ ਧੱਕਾ ਇਸ ਆਜ਼ਾਦ ਭਾਰਤ ਦੇ ਇਤਿਹਾਸ 'ਚ ਇਸ ਆਮ ਆਦਮੀ ਪਾਰਟੀ ਨੇ ਕੀਤਾ। ਔਰ ਮੈਂ ਧੰਨਵਾਦ ਕਰਦਾ ਕਾਂਗਰਸ ਹਾਈ ਕਮਾਂਡ ਦਾ, ਆਪਣੀ ਸਾਰੀ ਲੀਡਰਸ਼ਿਪ ਦਾ, ਖਾਸ ਕਰਕੇ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਸਾਡੇ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸੀਐਲਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸੋਨੀ ਸਾਹਿਬ, ਐਮਪੀ ਸਾਹਿਬ ਔਰ ਦਰਜਾ ਬਦਰਜਾ ਸਾਰੇ ਐਕਸ ਐਮਐਲਏ ਸਾਹਿਬਾਨ, ਔਰ ਖਾਸ ਕਰਕੇ ਸਾਡੇ ਇਕਤਾਲੀ ਤੇ ਇਕਤਾਲੀ ਕੌਂਸਲਰ, ਚਾਲੀ ਸਾਡੇ ਜਿੱਤ ਕੇ ਆਏ ਸੀ, ਇਕਤਾਲੀਵਾਂ ਸਾਡਾ ਭਰਾ ਸੰਜੀਵ ਟਾਗਰੀ ਜਿਹੜਾ ਦਿਨ ਰਾਤ ਸਾਡੇ ਨਾਲ ਖਲੋਤਾ ਰਿਹਾ। ਔਰ ਆਪਣੀਆਂ ਭੈਣਾਂ ਦਾ ਖਾਸ ਕਰਕੇ ਮੈਂ ਧੰਨਵਾਦ ਕਰਦਾ। ਅੱਜ ਵੱਡੀ ਗਿਣਤੀ ਚ ਥੋੜੀ ਜਿਹੀ ਇੱਥੇ ਸ਼ਮੂਲੀਅਤ ਵੀ ਉਹਨਾਂ ਨੇ ਕਰਨੀ ਹੈ, ਕਿਉਂਕਿ ਪੱਚੀ ਦਿਨ ਇਹਨਾਂ ਨੂੰ ਆਪਾਂ ਖੁੱਲੇ ਛੱਡਿਆ। ਉਹਨੇ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਲੋਕਤੰਤਰ ਦਾ ਘਰ ਕਰੋ, ਕਾਂਗਰਸ ਪਾਰਟੀ ਏ, ਇਹ ਸ਼ਹੀਦਾਂ, ਸੂਰਬੀਰਾਂ, ਅਣਖੀ ਯੋਧਿਆਂ ਦੀ ਪਾਰਟੀ ਹੈ।
ਜਿਹੜਾ ਕੱਲ ਨੰਗਾ ਨਾਚ ਕੀਤਾ ਪ੍ਰਸ਼ਾਸਨ ਨੇ ਤੇ ਸਰਕਾਰ ਨੇ, ਇਹਨਾਂ ਨੇ ਜਿਹੜੇ ਕੱਲ ਅੰਮ੍ਰਿਤਸਰ ਨੂੰ ਅਫਗਾਨਿਸਤਾਨ ਬਣਾਤਾ ਇਹਨਾਂ ਨੇ, ਜੋ ਇਹਨਾਂ ਨੇ ਡੈਮੋਕ੍ਰੇਸੀ ਦੀ ਪੱਤ ਲੁੱਟੀ ਆ, ਜੋ ਡੈਮੋਕ੍ਰੇਸੀ ਦਾ ਕਤਲ ਕੀਤਾ, ਉਸ ਦੇ ਖਿਲਾਫ ਅੱਜ ਕਾਂਗਰਸ ਪਾਰਟੀ ਦਾ ਧਰਨਾ ਦਿੱਤਾ। ਤੇਈ ਮੈਂ ਤੇਈ ਕੌਂਸਲਰ ਆਮ ਆਦਮੀ ਪਾਰਟੀ, ਉਹ ਚੋਂ ਵੀ ਪੰਜ ਨਹੀਂ ਆਏ, ਰੁੱਸ ਕੇ ਬੈਠੇ ਸੀ। ਪਰ ਇਹਨਾਂ ਨੇ ਫੇਰ ਵੀ ਇੱਕ ਆਮ ਜਦੋਂ ਹਾਜ਼ਰੀ ਲੱਗੀ, ਆਮ ਆਦਮੀ ਪਾਰਟੀ ਦਾ ਕੌਂਸਲਰ ਸਟੇਜ ਤੇ ਚੜਿਆ, ਉਹਨੇ ਕਿਹਾ ਫਲਾਣਾ ਸਾਡਾ ਮੇਅਰ, ਫਲਾਣਾ ਸੀਨੀਅਰ ਡਿਪਟੀ ਮੇਅਰ, ਫਲਾਣਾ ਡਿਪਟੀ ਮੇਅਰ। ਇਹਦੇ ਤੇ ਸਾਰੇ ਅਫਸਰ ਵੀ ਭੱਜ ਗਏ ਤੇ ਇਹ ਵੀ ਭੱਜ ਗਏ।
ਸਰ, ਕਿਤੇ ਪੁਲਿਸ ਕਮਿਸ਼ਨਰ ਵੱਲੋਂ ਐਮਐਲਏ
ਵੇਖੋ ਜੀ, ਪੁਲਿਸ ਕਮਿਸ਼ਨਰ ਜਿਹੜਾ ਸੀ ਉਹ ਹੱਥ ਟੋਕਾ ਬਣਿਆ ਸੀ। ਪੁਲਿਸ ਕਮਿਸ਼ਨਰ ਤੇ ਡਿਵੀਜ਼ਨਲ ਕਮਿਸ਼ਨਰ ਇਹ ਦੋਵੇਂ ਰਲੇ ਸੀ। ਇਹਨਾਂ ਦੋਵਾਂ ਨੇ ਆਪਣੀ ਜ਼ਮੀਰ ਵੇਚਤੀ, ਆਪਣੀ ਹੋਂਦ ਵੇਚਤੀ। ਜਿਹੜੀ ਲੋਕਾਂ ਦੀ ਸੇਵਾ ਕਰਨ ਦੀ, ਇਨਸਾਫ ਕਰਨ ਦੀ, ਸੰਵਿਧਾਨ ਨੂੰ ਬਚਾਉਣ ਦੀ ਸਹੁੰ ਖਾਧੀ ਇਹਨਾਂ ਨੇ, ਇਹਨਾਂ ਨੇ ਉਹ ਵੀ ਜਿਹੜਾ ਵਾ ਬਰਬਾਦ ਕਰਕੇ ਰੱਖ ਦਿੱਤਾ। ਤੇ ਅੱਜ ਇਹ ਹਾਲਾਤ ਆ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਐਮਐਲਏ, ਕੋਈ ਕੌਂਸਲਰ ਆਪਣੇ ਵਾਰਡਾਂ 'ਚ ਨਹੀਂ ਜਾ ਸਕਦਾ। ਲੋਕਾਂ 'ਚ ਇੰਨਾ ਗੁੱਸਾ।
ਲੱਗਦਾ ਨਹੀਂ ਪੁਲਿਸ ਕਮਿਸ਼ਨਰ ਦੇ ਆਰਡਰ ਸਵੇਰ ਦੇ ਕੀਤੇ ਗਏ, ਧੱਕਾ ਮੁੱਕੀ ਤੋਂ ਬਾਅਦ ਉਹਨੂੰ ਇੱਕੋ ਲੈਟਰ ਜਾਰੀ ਕਰਤਾ ਕਿ ਚੇਂਜ ਕਰਨ ਦਾ।
ਨਹੀਂ, ਇਹੋ ਜਿਹੀ ਹੈ ਜੀ ਕੋਈ ਬਦਲੀ ਬਦਲੀ ਹੋਈ ਨਹੀਂ ਮੇਰੇ ਖਿਆਲ, ਇਹ ਸ਼ਾਇਦ ਉਹਦੇ ਆਪਣੇ ਵੱਲੋਂ ਹੀ ਬੁਲਾਈ ਅਫਵਾਹ ਵਾ, ਪਤਾ ਲੱਗ ਜਾਊਗਾ ਜੋ।
ਅਸੀਂ ਕਈ ਵਾਰੀ ਨਿਊਜ਼ ਪੜ੍ਹਦੇ ਹਾਂ,
ਡੈਮੋਕ੍ਰੇਸੀ ਦਾ ਕਤਲ ਬਰਦਾਸ਼ਤ ਨਹੀਂ ਕਰ ਸਕਦੇ। ਬਈ ਕੱਲ ਮੇਅਰ ਦਾ ਇਲੈਕਸ਼ਨ ਸੀ, ਕੋਈ ਇਲੈਕਸ਼ਨ ਹੋਇਆ ਹੀ ਨਹੀਂ।
ਉਹ ਵੀ ਖਾਸ ਕਰਕੇ ਉਹਨਾਂ ਐਮਐਲਏ ਪੂਰਾ
ਪੁਲਿਸ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਿਆ ਗਿਆ ਔਰ ਕਿਸੇ ਨੂੰ ਕੋਈ ਪੁੱਛਿਆ ਨਹੀਂ। ਔਰ ਆਮ ਆਦਮੀ ਪਾਰਟੀ ਦਾ ਮੇਅਰ, ਸੀਨੀਅਰ ਡਿਪਟੀ ਮੇਅਰ, ਉਹ ਡਿਪਟੀ ਮੇਅਰ ਡਿਕਲੇਅਰ ਕਰਤੇ ਗਏ। ਅੱਜ ਅਸੀਂ ਪ੍ਰੋਟੈਸਟ ਕੀਤਾ। ਕੱਲ ਵੀ ਸਾਰੀ ਪੰਜਾਬ ਕਾਂਗਰਸ ਨੇ ਸੜਕਾਂ ਦੇ ਉੱਤਰ ਕੇ ਪ੍ਰੋਟੈਸਟ ਕੀਤਾ ਸੀ। ਅੱਜ ਵੀ ਅਸੀਂ ਸਾਰਾ ਇਹ ਪ੍ਰੋਟੈਸਟ ਕੀਤਾ ਹੈ ਔਰ ਸਾਡੀ ਪਾਰਟੀ ਹਾਈ ਕੋਰਟ ਦੇ ਵਿੱਚ ਚਲੇ ਗਈ ਹੈ। ਸਾਨੂੰ ਹਾਈ ਕੋਰਟ ਤੋਂ ਇਨਸਾਫ ਦੀ ਉਮੀਦ ਹੈ। ਸਾਨੂੰ ਇਸ ਗੱਲ ਦਾ ਵਾਸਤੇ ਕੋਈ ਭੁਲੇਖਾ ਨਹੀਂ ਕਿ ਹਾਈ ਕੋਰਟ ਜਲਦੀ ਸਟੇ ਦੇਗਾ ਔਰ ਕਾਂਗਰਸ ਪਾਰਟੀ ਅੰਮ੍ਰਿਤਸਰ ਦੇ ਵਿੱਚ ਆਪਣਾ ਮੇਅਰ ਬਣਾਏਗੀ। ਸਾਨੂੰ ਪੂਰਾ ਭਰੋਸਾ।
ਖੜੇ ਹੋਏ ਆਪਣੇ ਹੱਕ ਲਈ ਤੇ ਸਾਰੀ ਕੌਂਸਲ ਸਾਡੀ
ਮੈਂ ਕਹਿੰਦਾ ਪੁਲਿਸ ਦੀ ਮਦਦ ਦੇ ਨਾਲ ਜਿੰਨਾ ਵੀ ਉਹਨਾਂ ਧੱਕਾ ਕੀਤਾ, ਅਸੀਂ ਪੁਲਿਸ ਦੇ ਰੋਲ ਦੀ ਨਿਖੇਧੀ
ਠਾਣ ਕੇ।
ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਧੱਕੇਸ਼ਾਹੀ ਸਰਕਾਰ ਮੁਰਦਾਬਾਦ।
ਮੈਂ ਸਮਝਦਾ ਅੱਜ ਤੱਕ ਅਸੀਂ ਆਪਣੀ ਜ਼ਿੰਦਗੀ 'ਚ ਵੇਖਿਆ ਨਹੀਂ, ਬਿਨਾਂ ਇਲੈਕਸ਼ਨ ਤੋਂ, ਬਿਨਾਂ ਕਿਸੇ ਗੱਲ ਤੋਂ ਆਮ ਆਦਮੀ ਪਾਰਟੀ ਦਾ mayor, senior deputy mayor announce ਕਰਕੇ ਤੇ ਉੱਥੋਂ ਇੱਕ ਮਿੰਟ 'ਚ ਨਿਕਲ ਗਏ।
ਸੋ ਮੈਂ ਬੇਨਤੀ ਕਰਾਂਗਾ, ਸਾਡੇ ਕੱਲ ਜਿਹੜੀ ਇਲੈਕਸ਼ਨ ਦੀ ਗੱਲ ਹੋਈ ਹੈ, ਜਿਸ ਸਮਾਂ 'ਚ ਧਰਨਾ ਲਾਇਆ ਹੈ,
ਸਾਰੀਆਂ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਬੀਜੇਪੀ ਹੈ, ਸਾਰਿਆਂ ਨੇ ਇਹਨਾਂ ਦਾ ਵਿਰੋਧ ਕੀਤਾ।
ਨਹੀਂ, ਇੱਕ ਮਿੰਟ, ਲੇਡੀਜ਼ ਕਾਉਂਸਲਰ ਨੇ ਆਪਣੇ, ਕਿਉਂਕਿ ਇਹ ਆਪ ਦੱਸਣਗੇ ਕੱਲ ਉੱਥੇ ਹਾਊਸ ਤੇ ਸਾਡੇ ਨਾਲ ਕੀ ਹੋਇਆ, ਮੈਂ ਤੇ ਦੱਸ ਚੁੱਕਾ। ਸੋ ਮੈਂ ਚਾਹੁੰਦਾ ਕਿ ਕੋਈ ਲੇਡੀਜ਼ ਕਾਉਂਸਲਰ ਵੀ ਆ ਕੇ ਸਭ ਤੋਂ ਸਾਰਿਆਂ ਨੂੰ ਸੰਬੋਧਨ ਕਰਕੇ ਆਪ ਦੱਸਣ ਕਿ ਕੱਲ ਡੈਮੋਕ੍ਰੇਸੀ ਦਾ ਕਤਲ ਜਿਹੜਾ ਹੋਇਆ ਉਹ ਕਿੱਦਾਂ ਆਇਆ।
ਕਾਂਗਰਸ ਪਾਰਟੀ ਨੇ ਇਕੱਲਾ ਹੀ ਕਰਨਾ ਸੀ। ਸਾਰੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਜਿਹੜੇ ਅੰਦਰ ਮੀਟਿੰਗ 'ਚ ਬੈਠੇ ਸੀ, ਉਹਨਾਂ ਨੇ ਰੋਸ ਇੰਨਾ ਕੀਤਾ, ਕਾਂਗਰਸ ਪਾਰਟੀ ਨੇ ਕਰਨਾ ਕਰਨਾ।
ਖਾਸ ਕਰਕੇ ਤੁਹਾਡੀਆਂ ਮਾਵਾਂ ਭੈਣਾਂ ਨੇ ਡਟ ਕੇ ਉੱਥੇ ਸਾਥ ਦਿੱਤਾ ਕਾਂਗਰਸ ਪਾਰਟੀ ਦਾ। ਮੈਂ ਸਲਾਮ ਸਲੂਟ ਕਰਦਾ ਇਹਨਾਂ ਮਾਵਾਂ ਭੈਣਾਂ ਨੂੰ।
ਕੱਲ ਬਿਨਾਂ ਇਲੈਕਸ਼ਨ ਤੋਂ ਇਹਨਾਂ ਅਨਾਉਂਸਮੈਂਟ ਕਰਤੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ।
ਸਾਡੇ ਤੋਂ ਵੱਧ ਲੜਾਈ ਇਹ ਮਾਵਾਂ ਭੈਣਾਂ ਨੇ ਉੱਥੇ ਲੜੀ ਹੈ ਔਰ ਬੇਡਰ ਹੋ ਕੇ ਜਿਹੜੀ ਸਰਕਾਰ ਉਹਦੇ ਖਿਲਾਫ ਬੋਲੇ ਨੇ।
ਮੈਂ ਕੱਲ ਰਾਤੀ ਗਿਆਰਾਂ ਵਜੇ ਡਿਬੇਟ ਵੇਖ ਰਿਹਾ ਸੀਗਾ ਚੈਨਲਾਂ ਤੇ, ਡਿਬੇਟ ਚੱਲ ਰਹੀ ਸੀ।
ਸੋ ਮੈਂ ਆਪਣੀ ਭੈਣ ਅੱਗੇ ਬੇਨਤੀ, ਉਹ ਵੀ ਦੋ ਮਿੰਟ ਵਾਸਤੇ ਆਪਣੇ ਵਿਚਾਰ।
ਉੱਥੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ ਦਾ ਨੁਮਾਇੰਦਾ, ਬੀਜੇਪੀ ਦਾ ਨੁਮਾਇੰਦਾ, ਉੱਥੇ ਸਾਰੀਆਂ ਪਾਰਟੀਆਂ ਨੇ ਡਟ ਕੇ ਸੱਚਾਈ ਦਾ ਸਾਥ ਦਿੱਤਾ, ਆਮ ਆਦਮੀ ਪਾਰਟੀ ਨੂੰ ਛੱਡ ਕੇ।
ਮੁਰਦਾਬਾਦ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰ ਦਾ ਕਤਲ ਹੋਇਆ ਫਿਲਮੀ ਸਟਾਈਲ ਜਿਵੇਂ ਤੁਸੀਂ ਵੇਖਦੇ ਹੋ ਨਾ, ਜੋ ਸੀਨ ਕੱਲ੍ਹ ਹੋਇਆ, ਉਹ ਅਸੀਂ ਆਪਣੀ ਅੱਖੀ ਨਾਲ ਦੇਖਿਆ।
ਜਿੰਨੇ ਪਾਰਟੀਆਂ ਇੱਕ ਬੰਨੇ ਸੀ, ਉਹ ਗੱਲ ਸੱਚਾਈ ਦੀ ਕਰ ਰਹੇ ਸੀ ਕਿ ਜੋ ਕੁਝ ਕੱਲ ਦੀ ਮੀਟਿੰਗ 'ਚ ਹੋਇਆ, ਜਿੰਨਾ ਧੱਕਾ ਹੋਇਆ, ਸਾਰੀਆਂ ਪਾਰਟੀਆਂ ਨੇ ਕਿਹਾ ਤੁਸੀਂ ਆਪ ਚੈਨਲਾਂ ਵਾਲੇ।
ਅੱਠ ਅੱਠ ਨੂੰ ਸਿਰਫ ਕਤਲ ਦੀ ਦੋ ਮਿੰਟ ਅਸੀਂ ਕੁਰਸੀ ਤੇ ਬੈਠੇ ਆ, ਉਹਨਾਂ ਨੇ ਇੱਕ ਸਕਿੰਟ ਵੀ ਸਾਡੇ ਕੋਲ ਚਾਲੀ ਸੈਕਿੰਡ ਦੀ ਅਸੀਂ ਸਨੋ ਖਾਧੀ ਹੈ। ਉਸ ਤੋਂ ਬਾਅਦ ਉਹਨਾਂ ਨੇ ਉਸੇ ਵੇਲੇ ਆਪਣੇ ਮੇਅਰ ਦਾ ਚੁਣਾਵ ਕਰਤਾ। ਮੇਅਰ ਦਾ ਚੁਣਾਵ ਕਰਦੇ ਉੱਥੋਂ ਇਸ ਤਰ੍ਹਾਂ ਭੱਜੇ ਜਿਵੇਂ ਸੱਚੀ ਮੁੱਚੀ ਉਹ ਚੋਰਾਂ ਦੀ ਸਰਕਾਰ ਹੈਗੀ ਹੈ।
ਸੋ ਮੈਂ ਸਮਝਦਾ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ।
ਕਮਿਸ਼ਨਰ ਸਾਹਿਬ ਜਿਨ੍ਹਾਂ ਨੂੰ ਵਾਕਈ ਬਹੁਤ।
ਸੋ।